ਸਰਹੱਦੀ ਪਿੰਡ ਫੱਤੂਵਾਲਾ ਵਿਖੇ ਇੱਕ ਕਰਿਆਨੇ ਦੀ ਦੁਕਾਨ ਤੇ ਕੁਝ ਲੋਕਾਂ ਦੇ ਵੱਲੋਂ ਹਮਲਾ ਕਰਨ ਅਤੇ ਕੁੱਟਮਾਰ ਕਰਨ ਦੇ ਲੱਗੇ ਆਰੋਪ। ਜਾਣਕਾਰੀ ਦਿੰਦੇ ਹੋਏ ਮਲਕੀਤ ਸਿੰਘ ਅਤੇ ਉਸ ਦੇ ਪਿਤਾ ਜਗੀਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਦੁਕਾਨ ਤੇ ਬੀਤੇ ਦਿਨੀ ਰੱਖੜੀ ਵਾਲੇ ਦਿਨ 4 ਤੋਂ 5 ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਦੁਕਾਨ ਤੇ ਤੋੜ ਭੰਨ ਵੀ ਕੀਤੀ ਗਈ। ਆਰੋਪ ਹਨ ਕਿ ਗੱਲੇ ਦੇ ਵਿੱਚ ਪਏ ਪੈਸੇ ਵੀ ਚੋਰੀ ਕਰ ਲਏ ਗਏ ਨੇ। ਜਗੀਰ ਸਿੰਘ ਨੇ ਆਰੋਪ ਲਗਾਏ ਨੇ ਕਿ ਉਸ ਦੇ ਦੋ ਬੇਟੇ ਹਨ ਅਤੇ ਵੱਡੇ ਬੇਟੇ ਦਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ ਅਤੇ ਉਸ ਦੇ ਵੱਲੋਂ ਆਪਣੇ ਵੱਡੇ ਬੇਟੇ ਨੂੰ ਆਪਣੇ ਤੋਂ ਅਲੱਗ ਕੀਤਾ ਹੋਇਆ ਅਤੇ ਉਸ ਦਾ ਆਪਣੇ ਵੱਡੇ ਬੇਟੇ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਇਸ ਦੇ ਬਾਵਜੂਦ ਵੀ ਉਸ ਦੇ ਲੈਣ ਦੇਣ ਦੇ ਚੱਲਦਿਆਂ ਜਗੀਰ ਸਿੰਘ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਮਾਰ ਕਟਾਈ ਕੀਤੀ ਗਈ ਹੈ ਅਤੇ ਇਸ ਦੌਰਾਨ ਉਸ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਕਾਰਨ ਉਸ ਨੂੰ JALALABAD ਦੇ ਸਿਵਲ ਹਸਪਤਾਲ ਤੋਂ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ ਸੀ ਅਤੇ ਉਹ ਨੋ ਆਪਣੇ ਘਰ ਵਾਪਸ ਪੁੱਜਾ। ਉਧਰ ਇਸ ਮਾਮਲੇ ਤੇ ਦੂਜੀ ਧਿਰ ਦਾ ਬਿਆਨ ਵੀ ਸਾਹਮਣੇ ਆਇਆ ਹੈ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਕੀ ਗੱਲ ਹੋਈ?
ਵੀਰੇ, ਮੇਰੇ ਭਰਾ ਨਾਲ ਵਿਆਹ ਭਰਾ ਹੈਗਾ ਸੀ ਉਹਨਾਂ ਦਾ ਸਰ, ਉਹ ਟੰਡੀ ਕਬੀਰ ਤੋਂ ਹੈਗੇ ਸੀ ਤਿੰਨ ਚਾਰ ਜਣੇ ਸਰ। ਉਹ ਆਏ ਤੇ ਮਤਲਬ ਅੰਦਰ ਤੋੜ ਭੰਨ ਉਹਨਾਂ ਸ਼ੁਰੂ ਆਂਦੇ ਹੀ ਕਰਤੀ। ਮਤਲਬ ਉਹ ਆਂਦੇ ਵੀ ਮਤਲਬ ਗਾਲ ਕੱਢੀ ਨੇ ਆਂਦਿਆਂ ਡੈਡੀ ਨੂੰ, ਆਂਦਾ ਵੀ ਇਸ ਤਰ੍ਹਾਂ ਗਾਲਾਂ ਕੱਢਣ ਲੱਗ ਪਏ ਤੇ ਆਂਦੇ ਤੇਰੀ ਧੀ ਛਿਕਣੀ, ਉਹ ਕਰਨ ਲੱਗ ਪਏ, ਗਾਲਾਂ ਹੀ ਕੱਢਣ ਲੱਗ ਪਏ। ਮੈਂ ਪਿੱਛੇ ਸਫਾਈ ਕਰਨ ਡਿਆ ਸੀ, ਆਂਦਿਆਂ ਡੈਡੀ ਨੂੰ ਉਹਨਾਂ ਚਾਕੂ ਨਾਲ ਵਾਰ ਕਰਤਾ। ਆਂਦੇ ਵੀ ਉਹਦੋਂ ਬਾਅਦ ਪਿਸਤੌਲ ਕੱਢ ਲਿਆ ਨੇ, ਆਂਦੇ ਇਸ ਤਰ੍ਹਾਂ ਨਹੀਂ ਤਾਂ ਮਾਰ ਦਿਆਂਗੇ। ਉਹਦੋਂ ਬਾਅਦ ਮੇਰਾ ਗੱਲਾ ਲੁੱਟ ਲਿਆ ਨੇ, 40,000 ਰੁਪਏ ਕੈਸ਼ ਸੀ ਵਿੱਚ ਗੱਲੇ ਦੇ, ਦੇਖ ਸਕਦੇ ਹੋ ਗੱਲਾ ਥੱਲੇ।
ਅੱਛਾ, ਗੈਸ
ਹਾਂਜੀ ਸਰ।
ਕਿੰਨੇ ਜਣੇ?
ਤਿੰਨ ਚਾਰ ਜਣੇ ਹੈਗੇ ਸੀ ਸਰ, ਇੱਕ ਲੇਡੀਜ਼ ਸੀ, ਇੱਕ ਬੰਦਾ ਸੀ, ਦੋ ਮੁੰਡੇ ਜਿਹੇ ਹੈਗੇ ਸੀ।
ਪਛਾਣ ਹੈ?
ਹਾਂ ਸਰ, ਦੋ ਦੀ ਪਛਾਣ ਹੈ, ਦੋ ਦੇ ਮੂੰਹ ਬੰਨੇ ਹੋਏ ਸੀ ਸਰ। ਹਾਂਜੀ ਸਰ।
ਫਿਰ ਉਸ ਤੋਂ ਬਾਅਦ?
ਸਰ, ਉਦੋਂ ਬਾਅਦ ਡੈਡੀ ਨੂੰ ਜ਼ਿਆਦਾ ਸੱਟ ਲੱਗੀ, ਮੈਂ ਫਿਰ ਪਿੱਛੋਂ ਭੱਜਿਆ ਤੇ ਮੈਂ ਉਹਨੂੰ ਚੱਕਿਆ, ਉਹਨਾਂ ਮੇਰੇ ਵੀ ਇੱਥੇ ਸੱਟ ਮਾਰਤੀ ਆ, ਦੇਖ ਲਓ ਸਿਰ ਪਟਿਆ ਹੋਇਆ ਜੀ। ਹਾਂਜੀ ਸਰ, ਮੈਂ ਤਾਂ ਆਪ ਰਤੋੜ ਹਾਲ ਹੋ ਗਿਆ।
ਇਹ ਮਸਲਾ ਕੀ?
ਇਹ ਸਰ ਮਸਲਾ ਹੈ ਵੀ ਮਤਲਬ ਸਰ ਬੇਲੀ ਨਾਲ ਉਹਨਾਂ ਦਾ ਕੋਈ ਰਾਹ ਪਾ ਹੈ, ਮਤਲਬ ਅੱਗੋਂ ਲੁਆਈ ਹੈ, ਮਤਲਬ ਉਹਨਾਂ ਕਿਰੇ ਅੱਗੋਂ ਪਿੱਛੋਂ ਪੈਸੇ ਲੈ ਦੇ ਆ। ਮਤਲਬ ਆਏ ਆ ਤੇ ਮੈਂ ਉਹਨਾਂ ਨੂੰ ਆਖਿਆ ਸਰ ਵੀ ਤੁਸੀਂ ਉਹਨਾਂ ਨਾਲ ਬਹਿ ਕੇ ਗੱਲ ਕਰ ਲਈ ਕਰੋ, ਮੇਰੀ ਇਹ ਦੁਕਾਨਦਾਰੀ, ਮੇਰੀ ਦੁਕਾਨ ਤੇ ਆਓਗੇ, ਮੰਨ ਲਓ ਮੇਰੇ ਦੁਕਾਨ ਤੇ ਵੀ ਗਾਹਕੀ ਖਰਾਬ ਹੋਵੇਗੀ। ਤੇ ਉਹਦਨ ਵੀ ਆਇਆ, ਧਮਕੀਆਂ ਦੇ ਗਿਆ ਕਿ ਮੈਂ 70 ਬੰਦਾ ਲਿਆਵਾਂਗਾ ਤੇ ਤੇਰੀ ਕਟਾਈ ਕਰਾਂਗਾ ਰਾਹ 'ਚ। ਪਰਸੋਂ ਆਂਦਾ, ਮੈਂ ਉੱਥੇ ਹਸਪੀਟਲ ਪਹੁੰਚਿਆ ਸਰ ਤੇ ਮੈਨੂੰ ਆਂਦਾ ਕਿ ਤੇਰੀ ਘਰ ਵਾਲੀ ਖਿੱਚਾਂਗਾ ਇਸ ਤਰ੍ਹਾਂ। ਉਹਨੂੰ ਪੁੱਛ ਲਓ ਵੀ ਬੰਦਾ ਬਣ ਜਾਏ ਵੀ ਐਵੇਂ ਰੌਲਾ ਪਾਉਣ ਦੀ ਜ਼ਿਆਦਾ ਲੋੜ ਨਹੀਂ ਹੈ ਤੇ ਮਤਲਬ ਐਵੇਂ ਇੱਥੇ ਆ ਤੇ ਨਜਾਇਜ਼ ਗੱਲ ਪਾਇਆ ਸਗੋਂ।
ਨਹੀਂ, ਉਹ ਰੌਲਾ ਤੁਹਾਡੇ ਵੱਡੇ ਭਰਾ ਨਾਲ?
ਹਾਂਜੀ, ਵੱਡੇ ਬੇਲੀ ਨਾਲ ਹੈ, ਸੰਦੀਪ ਨਾਲ ਸਰ।
ਉਹ ਤੁਹਾਡੇ ਨਾਲ ਹੀ ਰਹਿੰਦਾ?
ਹਾਂਜੀ ਸਰ, ਪਰਲੇ ਨਾਲ ਹੀ ਰਹਿੰਦਾ, ਮਤਲਬ ਇੱਕੋ ਘਰ ਹੈ। ਮਤਲਬ ਜੇ ਥਾਂ ਨਹੀਂ ਵੰਡੀਚੀ, ਮਤਲਬ ਜੋ ਵੱਖਰਾ ਹੈ।
ਉੱਦਾਂ ਵੱਖਰਾ ਉਹ?
ਹਾਂਜੀ ਸਰ, ਅਜੇ ਵਿਆਹ ਸ਼ਾਦੀ ਕੁੜੀ ਮੁੰਡੇ ਦਾ ਰਹਿੰਦਾ ਹੈ।
ਮੰਨ ਲਓ ਆ ਕਦੇ ਤਾਂ ਆਉਂਦੇ ਨੇ, ਆ ਤੇ ਗੱਲਾਂ ਕਰਦੇ ਨੇ, ਮੰਨ ਲਓ ਵੀ ਅਸੀਂ ਕਮਰਾ ਮੱਲ ਲੈਣਾ, ਕਦੇ ਉਹ ਕਰ ਲੈਣਾ, ਕਦੇ ਆਂਦੇ ਟੱਟੀ ਪਿਸ਼ਾਬ ਇੱਥੇ ਅੱਗਾ ਕਰਾਂਗੇ, ਕਦੇ ਕੀ ਕਰਾਂਗੇ।
ਖਰਾਬ।
ਹਾਂਜੀ, ਖਰਾਬ ਕਰਦੇ ਆ ਸਰ। ਤੇ ਉੱਤੋਂ ਆ ਤੇ ਧਮਕੀਆਂ ਦਿੰਦਾ, ਆਂਦਾ ਵੀ ਮੈਂ ਤੈਨੂੰ ਨਹੀਂ ਤਾਂ ਇਕੱਲੇ ਨੂੰ ਮਾਰ ਦੇਣਾ, ਉੱਥੇ ਕਰ ਦੇਣਾ। ਇਹ ਤਾਂ ਫਿਰ ਅੰਦਰ ਮਤਲਬ ਅਫੜਾ ਦਫੜੀ ਜ਼ਿਆਦਾ ਮੱਚ ਗਈ। ਮੈਂ ਤਾਂ ਲਾਇਆ ਮੁੰਡਿਆਂ ਨੂੰ, ਯਾਰ ਬੇਲੀਆਂ ਨੂੰ ਫੋਨ, ਮੈਂ ਕਿਹਾ ਵੀਰੇ ਯਾਰ ਮੇਰਾ ਤਾਂ ਡੈਡੀ ਗਿਆ, ਬਚਾ ਲਓ। ਸਾਰੇ ਆਂਢੀ ਗੁਆਂਢੀ ਸਾਰੇ ਭੱਜਿਆ। ਇੱਥੋਂ ਇੱਕ ਗੁਆਂਢ ਚੋਂ ਆਂਟੀ ਹੈਗੀ ਹੈ, ਉਹਨੂੰ ਉਹ ਬਚਾਉਣ ਆਈ, ਉਹਨੇ ਆਖਿਆ ਵੀ ਬੱਲੂ ਨਾ ਮਾਰ ਉਹਨਾਂ ਨੂੰ, ਤੇ ਉਹਨੂੰ ਉਹਨੇ ਧੱਕਾ ਮਾਰਿਆ।
ਹੁਣ ਕੀ ਮੰਗ ਕੀਤੀ?
ਮੰਗ ਸਰ, ਸਾਨੂੰ ਇਨਸਾਫ ਚਾਹੀਦਾ।
ਸ਼ਿਕਾਇਤ ਦਿੱਤੀ ਸਾਨੂੰ?
ਹਾਂਜੀ ਸਰ।
ਪੁਲਿਸ ਆਈ ਹੈ ਮੌਕਾ ਵੇਖਣ?
ਨਹੀਂ ਸਰ, ਮੌਕਾ ਵੇਖਣ ਪੁਲਿਸ ਨਹੀਂ ਆਈ ਜੀ। ਫੋਨ ਲਾਇਆ ਹੈ, ਮਸੇਰ ਮੇਰੇ ਨੇ, ਫੋਨ ਨਹੀਂ ਅਟੈਂਡ ਕਰ ਰਿਹਾ ਸਰ।
ਕੀ ਨਾਮ ਹੈ?
ਮਲਕੀਤ ਸਿੰਘ ਜੀ।
ਪਿੰਡ?
ਫੱਤੂਵਾਲਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਗੀਰ ਸਿੰਘ ਹੈ।
ਜਗੀਰ ਸਿੰਘ, ਕੀ ਮਸਲਾ ਹੋਇਆ?
ਮਸਲਾ ਜੀ ਕੋਈ ਨਹੀਂ ਸੀ ਸਾਡਾ ਉਹਨਾਂ ਨਾਲ, ਲੈਣ ਦੇਣ ਹੀ ਨਹੀਂ ਸੀਗਾ ਤੇ ਲੱਗਿਆ ਇੰਨੀ ਦੋਵੇਂ ਜੀ ਪਹਿਲਾਂ ਆਪ ਆਏ ਨੇ ਤੇ ਛੋਟਾ ਮੇਰਾ ਮੁੰਡਾ ਪਿੱਛੇ ਸਫਾਈ ਕਰ ਰਿਹਾ ਸੀ, ਠੱਡੇ ਜੋੜ ਰਿਹਾ ਸੀ ਤੇ ਮੈਨੂੰ ਕਹਿੰਦਾ ਸੀ ਵੀ ਦਰਾਜ 'ਚ ਪੈਸੇ ਪਏ ਆ ਤੇ ਕੱਢ ਲੈ ਤੇ ਬਾਜ਼ਾਰ ਜਿਹੜੀ ਮਠਿਆਈ ਮਠੂਈ ਲੈਂਦੀ ਹੈ ਵੀ ਦੇ ਆ। ਉਹ 40,000 ਰੁਪਈਆ ਸੀ, ਮੈਂ ਗਿਣਿਆ ਸੀ ਤੇ ਉਹ ਮੈਂ ਲਿਜਾ ਚੱਕਣਾ ਹੀ ਸੀਗਾ ਤੇ ਉਹ ਨਜ਼ਰ ਆ ਗਿਆ ਉੱਤੋਂ। ਉਹਨਾਂ ਆਂਦਿਆਂ ਨਾਲ ਹੀ ਪਿਸਤੌਲ ਉਹਨਾਂ ਦੇ ਕੋਲ ਸੀ। ਮੈਨੂੰ ਉਹਨਾਂ ਇਸ ਤਰੀਕੇ ਧਮਕੀ ਮਾਰੀ ਤੇ ਮੈਂ ਥੰਮ ਗਿਆ, ਨਾ ਅਗਾਂਹ ਪਿਛਾਂਹ ਹਿੱਲਿਆ। ਮੈਨੂੰ ਕਹਿੰਦੇ ਹਿੱਲਿਆ ਤੈਨੂੰ ਮਾਰ ਦਿਆਂਗੇ। ਉਹਨਾਂ ਕੋਲ ਚਾਕੂ ਹੈਗਾ ਸੀ ਜੀ, ਆਹ ਬਟਨ ਵਾਲਾ ਚਾਕੂ, ਉਹਨਾਂ ਮੈਨੂੰ ਸਿਰ ਤੇ ਮਾਰਿਆ। ਉਦੋਂ ਬਾਅਦ ਮੈਨੂੰ ਕੁੱਟੀ ਮਾਰੀ ਗਏ ਨੇ। ਤੇ ਉਨੀ ਦੇਰ ਨੂੰ ਉੱਤੇ ਦੇ ਹੋਰ ਆ ਗਿਆ ਸੀ। ਉਹਨਾਂ ਵੀ ਕੁਝ ਮੈਨੂੰ ਕੁੱਟਿਆ ਮਾਰਿਆ, ਕੋਈ ਮੁੰਡਾ ਮੇਰਾ ਪਿੱਛੇ ਖੜਾ ਸੀ, ਉਹਦੇ ਗਲ ਪੈ ਗਿਆ, ਉਹਨੂੰ ਕੁੱਟਿਆ ਮਾਰਿਆ। ਫਿਰ ਇਹਨਾਂ ਵੀ ਪੈਸੇ ਪੂਸੇ ਲੈਂਦੇ ਆਏ, ਉਹ ਤਾਂ ਗਲੇ ਗਏ ਚਲੇ ਸਾਰੇ ਆਪੋ ਆਪ। ਦੋ ਜਿਹੜੇ ਆਏ ਸੀਗੇ ਪਹਿਲੇ ਵਾਲੇ, ਉਹ ਸਾਡੇ ਕਾਬੂ ਆ ਗਏ ਰਿਮੋਟ ਵਾਲੇ ਪਹਿਲੇ। ਉਹਨਾਂ ਨੂੰ ਫਿਰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਮੇਰੇ ਵੱਲ ਇਹਨਾਂ ਵੇਖਿਆ ਇਹਨੂੰ, ਇਹਨਾਂ ਸਾਰਿਆਂ ਨੇ ਮੇਰੇ ਤੇ ਕਰਤਾ ਵੀ ਇਹਨੂੰ ਬਚਾਈਏ ਅਸੀਂ, ਇਹਨਾਂ ਨੂੰ ਛੱਡੀਏ। ਉਹਨਾਂ ਨੂੰ ਛੱਡਤਾ, ਉਹ ਵੀ ਮੋਟਰਸਾਈਕਲ ਲੈਂਦੇ ਆਇਆ ਤੇ ਭੱਜ ਗਏ। ਤੇ ਉਦੋਂ ਬਾਅਦ ਇਹਨਾਂ ਕੀ ਕੀਤਾ ਵੀ ਗੰਦੀਆਂ ਗਾਲਾਂ ਕੱਢਦੇ ਰਹੇ ਸੀਗੇ ਵੀ ਅਸੀਂ ਹੱਲੇ ਕੀ ਏ। ਉਦੋਂ ਬਾਅਦ ਮਸਲਾ ਜੀ ਇਸ ਗੱਲ ਦਾ, ਕੋਈ ਵੱਡੇ ਮੁੰਡੇ ਨਾਲ ਪਿਆਰ ਨਾਲ ਦਾ ਭਾਈਚਾਰਾ ਬਣਿਆ ਹੋਇਆ ਸੀ, ਉਹਦਾ ਨਾਲ ਕੋਈ ਲੈਣ ਦੇਣ ਸੀਗਾ।
ਰੌਲਾ ਕੀ ਸੀ, ਮਸਲਾ ਕੀ? ਤੁਹਾਡੇ ਵੱਡੇ ਮੁੰਡੇ ਨਾਲ?
ਹਾਂਜੀ, ਉਹਦਾ ਆਪਣੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਉਹਦਾ ਘਰ ਵਾਲਾ ਵੱਖਰਾ ਹੈ।
ਅੱਡ ਹੈ।
ਹਾਂਜੀ, ਅੱਗ ਲੱਗ ਗਈ।
ਤੇ ਮੈਂ ਉਹਨੂੰ ਇਹ ਕਿਹਾ ਪਹਿਲਾਂ ਸਟਾਰਟਿੰਗ ਆਉਂਦਿਆਂ, ਮੈਂ ਕਿਹਾ ਮੈਨੂੰ ਤੂੰ ਗਾਲ ਨਾ ਕੱਢ, ਤੂੰ ਕਹਿੰਦਾ ਮੈਂ ਤੇਰੀ ਬੇਟੀ ਚੱਕ ਜਾਊਂਗਾ, ਉਹ ਕਰ ਜਾਊਂਗਾ, ਸਾਰਾ ਕੁਝ ਅੱਜ ਤੈਨੂੰ ਭੁੰਨ ਦੇਣਾ, ਉਹ ਤੇ ਰਿਮੋਟ ਸੀ ਨਾ, ਪਿਸਤੌਲ ਹੈਗਾ ਸੀ। ਮੈਂ ਉਸ ਕਰਕੇ ਕੁਰਸੀ ਤੇ ਹੀ ਬੈਠਾ ਰਿਹਾ, ਉਹਨੇ ਮੈਨੂੰ ਚਾਕੂ ਆ ਮਾਰਿਆ, ਵਾਰ ਕਰਤਾ। ਮੈਂ ਤਾਂ ਫਿਰ ਇੱਕ ਹੱਥ ਨਾਲ ਇਹਨੂੰ ਫੜੀ ਰੱਖਿਆ, ਮੈਂ ਰੌਲਾ ਪਾਇਆ, ਪਿੱਛੋਂ ਪਰਿਵਾਰ ਅੰਦਰ ਗਿਆ ਚਲਾ, ਇਹਨਾਂ ਜਾ ਕੇ ਰੌਲਾ ਪਾਇਆ, ਉਹਨਾਂ ਚਿਰ ਆਪੋ ਆਪਦੇ ਕੋਈ ਟੱਪ ਗਏ, ਕੋਈ ਐਂ ਸਾਡੀ ਪੌੜੀ ਹੈ, ਇਧਰ ਨੂੰ ਚੜ੍ਹ ਗਏ ਘਰੋਂ ਵਾਲੇ ਪਾਸੇ। ਆਪਣੀ ਦੁਕਾਨ ਘਰ ਦੇ ਵਿੱਚ ਹੀ ਆ ਇੱਥੇ। ਇਹ ਆਪਣੇ ਘਰੇ ਆ ਕੇ ਸਾਰਾ ਇਹਨਾਂ ਵਾਰ ਕੀਤਾ, ਕੋਈ ਆਪਣਾ ਇਹਨਾਂ ਨਾਲ ਲੈਣ ਦੇਣ ਨਹੀਂ ਸੀਗਾ। ਉਲਟੀਆਂ ਗਾਲੀਂ ਵੀ ਕੱਢ ਗਏ, ਜਿਹੜੇ ਪੈਸੇ ਆਪਣੇ ਕੋਲ ਗਏ ਸੀ, ਮੈਂ ਸ਼ਹਿਰ ਲਿਜਾਣੇ ਸੀ ਮਠਿਆਈ ਮਠਿਆਈ ਲੱਕੜੀ ਵਾਲੇ ਦਾ ਦੇਣ, ਉਹ ਵੀ 40,000 ਰੁਪਈਆ ਸੀ, ਉਹ ਵੀ ਲੈ ਗਏ। ਤੇ ਉਦੋਂ ਬਾਅਦ ਗੁਰਮੀਤ ਸਿੰਘ ਗਿਆ ਇੱਥੋਂ ਯਾਰੇ ਪਿੰਡ ਦਾ, ਉਹਨਾਂ ਦੇ ਘਰੇ ਕੱਲ੍ਹ ਦੀ ਰਾਤ ਇਹਨਾਂ ਮੀਟਿੰਗ ਬਣਾ ਕੇ ਤੇ ਸਾਨੂੰ ਵੀ ਸੁਣਨ ਵਿੱਚ ਆਈ ਸੀ, ਕੋਈ ਬੰਦਾ ਸੀ ਭੇਜਿਆ ਸੀ, ਪਤਾ ਲੈ ਕੇ ਆਓ ਵੀ ਉਹਨੇ ਕੀ ਮਸ਼ਵਰਾ ਕਰ ਰਹੇ ਨੇ। ਉਹ ਅਗਰ ਸੁਣਨ ਵਿੱਚ ਆਉਂਦੀ ਹੈ, ਸਾਨੂੰ ਕਿਸੇ ਵੀ ਗੱਲ ਕੀਤੀ ਸੀ ਵੀ ਉੱਥੇ ਬੈਠੇ ਨੇ, ਕਹਿੰਦੇ ਨੇ ਵੀ ਇਹਨਾਂ ਦਾ ਘਰ ਦਾ ਪਰਿਵਾਰ ਅਸੀਂ ਸਾਰਾ ਭੁੰਨ ਦੇਣਾ। ਸਾਨੂੰ ਸਾਰੇ ਇਹਨਾਂ ਤੇ ਖਤਰਾ ਹੈ, ਇਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਈ ਜਾਵੇ।
ਦਰਖਾਸਤ ਦਿੱਤੀ ਥਾਣੇ?
ਹਾਂਜੀ।
ਥਾਣੇ?
ਦਰਖਾਸਤ ਜੀ ਦੇ ਦਿੱਤੀ ਹੈ।
ਠੀਕ ਹੈ, ਆਏ ਮੌਕਾ ਵੇਖਣ ਪੁਲਿਸ ਵਾਲੇ?
ਹਾਲੇ ਤੱਕ ਮੌਕਾ ਵੇਖਣ ਕੋਈ ਨਹੀਂ ਆਏ। ਸਾਡੀ ਤਾਂ ਅੱਜ ਤੇ ਬੇਨਤੀ ਹੈ, ਨਿੱਕੇ ਨਿੱਕੇ ਮੇਰੇ ਬੱਚੇ ਆ, ਅਸੀਂ ਗਰੀਬ ਬੰਦੇ ਆ। ਉਹ ਬੰਦਾ ਆਪ ਨੂੰ ਆਪ ਬਦਮਾਸ਼ ਕਹਿੰਦਾ, ਕਹਿੰਦਾ ਸਾਡੇ ਪਿੰਡ 'ਚ ਜਾ ਕੇ ਪੁੱਛੋ, ਅਸੀਂ ਤਾਂ ਭੈਣ ਬੰਦਾ ਨਹੀਂ ਬੋਲਣ ਦੇਈਦਾ, ਇਹ ਤਾਂ ਵੱਢ ਕੇ ਖਾ ਜਾਈਦਾ। ਉਹਦੇ ਹੱਥੇ ਜਾਲੀ ਪਿਸਤੌਲ ਸੀਗਾ ਜਦੋਂ ਮੇਰੇ ਤੇ ਵਾਰ ਕੀਤਾ ਇਹਨੇ।
ਠੀਕ। ਕੀ ਨਾਂ ਹੈ ਜੀ?
ਕੈਲਾਸ਼ ਕੌਰ।
ਕੀ ਮਸਲਾ ਹੋਇਆ?
ਜੀ, ਮਸਲਾ ਇਹੀ ਲੈਣੇ ਦੇਣੇ ਦਾ ਹੈਗਾ। ਸਾਡਾ ਬੇਟਾ ਵੱਡਾ ਹੈ ਤੇ ਉਹਨੇ ਕੋਈ ਅੱਗੇ ਇਹਦੇ ਪਹਿਲਾਂ ਸਾਲ ਉਹ ਸੌਦਾ ਸੁਦਾ ਲਿਆਂਦੇ ਰਹੇ, ਕੋਈ ਇਹਨੇ ਲੈਣੇ ਸੀ, ਉਹਦੇ ਬਾਅਦ ਫਿਰ ਇਹਨੇ ਉਹਨਾਂ ਕੋਲ ਲੈ ਲਏ। ਇਹਨਾਂ ਦਾ ਵਿੱਚੇ ਝਗੜਾ ਚੱਲਦਾ ਰਿਹਾ। ਇਸ ਗੱਲ ਨੂੰ ਮਹੀਨਾ ਡੇਢ ਹੋ ਗਿਆ। ਨਿੱਤ ਦੇ ਇੱਕ ਤੋਂ ਦੂਜੇ ਦਿਨ ਗੇੜਾ ਲਾ ਜਾਂਦੇ ਨੇ। ਕਦੇ ਕਹਿੰਦੇ ਨੇ ਅਸੀਂ ਘਰੋਂ ਕੁੜੀਆਂ ਛਿਕਣੀਆਂ ਨੇ, ਬੁੜੀਆਂ ਛਿਕਣੀਆਂ ਨੇ। ਕਦੇ ਕਹਿੰਦੇ ਨੇ ਤੁਹਾਡੇ ਬੇਟੇ ਨੂੰ ਇੱਥੇ ਰਹਿਣ ਨਹੀਂ ਦੇਣਾ, ਦੁਕਾਨ ਤੇ ਗ੍ਰਿਫਤਾਰ ਕੀਤਾ ਜਾਵੇਗਾ, ਅਸੀਂ ਇਹ ਲੜਾਈ ਕਰਾਂਗੇ। ਅਸੀਂ ਇਹ ਚਾਹਣੇ ਵੀ ਸਾਡੇ ਨਾਲ ਕੋਈ ਇਹ ਮਸਲਾ ਨਹੀਂ, ਜੋ ਵੱਡੇ ਬੇਟੇ ਕੋਲ ਲੈਣਾ ਦੇਣਾ ਆਪਸ 'ਚ ਕਰਨ। ਠੀਕ ਹੈ।
ਹੁਣ ਪਰਸੋਂ ਕੀ ਹੋਇਆ ਸੀ?
ਪਰਸੋਂ ਲੜਾਈ ਬਸ ਆਏ ਸੀ ਦੁਕਾਨ ਤੇ, ਇਹ ਬੈਠੇ ਸੀ, ਪਿਓ ਪੁੱਤਰ ਦੁਕਾਨ ਤੇ ਸੀ, ਅਸੀਂ ਘਰ ਸੀ ਗੁੱਡੀਆ ਦੋਵੇਂ। ਇਹ ਅਸੀਂ ਵੀ ਇਹ ਉਹ ਠੰਡੇ ਜੋੜਦਾ ਸੀ, ਇਹ ਉੱਥੇ ਬੈਠੇ ਸੀ। ਇਹਦੇ ਆਉਂਦੇ ਹੀ ਕਾਚੂ ਮਾਰਤਾ, ਮਾਰਤਾ ਨੇ। ਸਾਨੂੰ ਜਵਾਕ ਭੱਜੇ ਵੀ ਲੜਾਈ ਹੋ ਗਈ। ਅਸੀਂ ਇੱਥੇ ਗਏ ਤੇ ਇਹ ਬੌਂਦਲਾ ਪਿਆ ਸੀ, ਇਹਨੂੰ ਕੋਈ ਪਤਾ ਨਹੀਂ ਸੀ। ਇਹਨੂੰ ਫਿਰ ਵੀ ਧਰੂ ਕੇ ਪਰਾਂ ਲੈ ਗਏ ਖੰਭੇ ਤੱਕ। ਅਸੀਂ ਫਿਰ ਮਗਰ ਭੱਜੇ, ਓਨੇ ਚਿਰ ਉਹ ਬੁੜੀ ਡਿੱਗ ਪਈ ਉਹਦਾ ਆ ਕੇ ਮੇਰੇ ਜੁੰਡਿਆਂ ਤੋਂ ਲੈ ਗਈ। ਫਿਰ ਸਾਡੇ ਮੁੰਡੇ ਦੇ ਅੱਟ ਮਾਰੀ ਸਿਰ ਤੇ, ਉਹ ਐਡਾ ਰੋਬੜਾ ਬਣ ਗਿਆ। ਫਿਰ ਅਜੇ ਵੀ ਬੱਕੀ ਗਏ ਉੱਥੇ, ਕਹੀ ਗਏ ਮੈਂ ਅਜੇ ਸਿਰ ਪਾੜ ਕੇ ਜਾਣੇ ਨੇ, ਮੈਂ ਪਿਸਤੌਲ ਲਿਆ ਕੇ ਇਹਨਾਂ ਨੂੰ ਮਾਰ ਦੇਣਾ ਸਾਰੇ ਪਰਿਵਾਰ।
ਇਹ ਕੋਈ ਹੱਲ ਕੀਤਾ ਜਾਵੇ। ਪਿੰਡ ਟੰਡੀਆਂ ਦੇ ਦੋਵੇਂ ਬੰਦੇ ਸਾਡੇ ਨਾਲ ਲੜਾਈ, ਪਹਿਲਾਂ ਜਿਹੜੇ ਆਏ ਨੂੰ ਮੂੰਹ ਬੰਨ ਕੇ, ਉਹਨੇ ਸਾਡੀ ਪਛਾਣ ਚ।
ਅੱਛਾ, ਪਹਿਲਾਂ ਮੂੰਹ ਬੰਨ ਕੇ ਵੀ ਆਏ ਬੰਦੇ? ਕਿੰਨੇ ਜਣੇ?
ਹਾਂਜੀ, ਉਹ ਨਹੀਂ ਅਸੀਂ ਦੇਖੇ, ਅਸੀਂ ਦੋ ਬੰਦੇ ਵੇਖੇ ਨੇ, ਬੁੜੀ ਤੇ ਬੰਦਾ।
ਅੱਛਾ।
ਹਾਂਜੀ, ਤੇ ਜਿਹੜੀ ਉਹਨਾਂ ਲੁੱਟ ਮਾਰ ਕੀਤੀ ਹੈ ਦੁਕਾਨ ਦੇ ਵਿੱਚ, ਉਹ ਵੀ ਲੈ ਘਰ।
ਕੀ ਨਾਂ ਹੈ ਤੁਹਾਡਾ?
ਕਲਾਸ ਕੋ।
ਜੀ।
ਮੇਰਾ ਨਾਮ ਛਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਡੰਡੀਗਦੀਨ।
ਹਸਪੀਟਲ 'ਚ ਦਾਖਲ ਹੋਏ ਹੋ, ਸਿਰ ਤੇ ਪੱਟੀ ਬੰਨੀ ਹੈ, ਕੀ ਕਾਰਨ ਹੈ?
ਕਾਰਨ ਅਸੀਂ ਕੱਲ ਸਾਨੂੰ ਨਾ ਫੋਨ ਕਰਕੇ ਪੈਸੇ ਲਈ ਮੰਗਾਇਆ ਸੀ।
ਕਿੰਨਾ ਨੇ?
ਪਿੰਡ ਆਪਣਾ ਸੰਦੀਪ ਸਿੰਘ ਪੁੱਤਰ ਜੰਗੀਰ ਸਿੰਘ, ਪਿੰਡ ਫੱਤੂਵਾਲਾ ਜੀ।
ਕੀ ਪੈਸੇ ਲੈਣੇ ਸੀ ਉਹਨਾਂ ਕੋਲੋਂ?
ਹਾਂਜੀ, ਪੈਸੇ ਲੈਣੇ ਸੀ।
ਕਿੰਨੀ ਰਕਮ ਸੀਗੀ?
2 ਲੱਖ ਰੁਪਏ ਜੀ।
ਅੱਛਾ ਜੀ, ਫਿਰ?
ਫਿਰ 2 ਲੱਖ ਰੁਪਏ ਦੇ ਮਸਲੇ 'ਚ ਅਸੀਂ ਗਏ ਸੀ, ਉਹਨਾਂ ਦੇ ਘਰ ਤੇ ਦਾਖਲ ਹੀ ਹੋਏ ਸੀ ਤੇ ਉਹਨਾਂ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਜੀ। ਉਸ ਤੋਂ ਬਾਅਦ ਅਸੀਂ ਕਿਹਾ ਗਾਲੀ ਨਾ ਕੱਢੋ ਸਾਨੂੰ, ਅਸੀਂ ਚਲੇ ਜਾਂਦੇ ਹਾਂ। ਤੇ ਇੰਨੇ ਕਹਿਣ ਦੇ ਬਾਵਜੂਦ ਵੀ ਉਹ ਸਾਡੇ ਮੱਖੇ ਪੈ ਗਏ ਜੀ।
ਕੌਣ ਕੌਣ ਸੀਗੇ?
ਉਹ ਇੱਕ ਪਿਓ ਪੁੱਤਰ ਤੇ ਮਾਮਾ ਦੀਆਂ।
ਪਿਓ ਪੁੱਤਰ ਮਤਲਬ ਸੰਦੀਪ ਸਿੰਘ?
ਮਲਕੀਤ ਸਿੰਘ ਤੇ ਪੁੱਤਰ ਜੰਗੀਰ ਸਿੰਘ ਦਾ ਜੀ।
ਅੱਛਾ ਜੀ।
ਤੇ ਮਾਮਾ ਦੀਆਂ ਜੀ ਉਹਨਾਂ ਦਾ।
ਤੁਸੀਂ ਪੈਸੇ ਲੈਣੇ ਕਿੰਦੇ ਕੋਲੋਂ ਸੀ?
ਆਪਾਂ ਪੈਸੇ ਲੈਣੇ ਸੰਦੀਪ ਸਿੰਘ ਪੁੱਤਰ ਜੰਗੀਰ ਸਿੰਘ ਤੋਂ।
ਅੱਛਾ, ਤੇ ਉਹਦਾ ਦੂਜਾ?
ਅਸੀਂ ਉਹਨਾਂ ਦਾ ਪੁੱਛਿਆ ਨਾ ਪੁੱਛਿਆ ਜੀ ਕਿ ਸੰਦੀਪ ਸਿੰਘ ਘਰ ਹੈਗੇ ਨੇ ਜੀ।
ਹਾਂਜੀ।
ਇਹਨਾਂ ਪੁੱਛਣ ਦੇ ਬਾਵਜੂਦ ਉਹ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ, ਤੇ ਉਸ ਤੋਂ ਬਾਅਦ ਉਹਨਾਂ ਕੁੱਟਮਾਰ ਕੀਤੀ ਸਾਡੇ।
ਅੱਛਾ ਜੀ।
ਹਾਂਜੀ।
ਫਿਰ ਸੱਟਾਂ ਲਾਈਆਂ ਨੇ?
ਹਾਂਜੀ, ਸੱਟਾਂ ਲਾਈਆਂ।
ਕਿੰਨੀ ਸੱਟ ਲੱਗੀ ਹੈ?
ਸੱਟ ਲਗਭਗ 4 ਟਾਂਕੇ ਲੱਗਿਆ ਜੀ। ਤੇ ਅਜੇ ਤੱਕ ਨਾ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਕਦੋਂ ਇੱਥੇ ਦਾਖਲ ਹੋਏ ਹੋ?
ਅਸੀਂ ਕੱਲ ਦਾਖਲ ਹੋਏ 1 ਵਜੇ ਤੱਕ, 1 ਵਜੇ।
ਰਾਤ 1 ਵਜੇ?
ਸਵੇਰ 1 ਵਜੇ ਜੀ।
ਸਵੇਰ 1 ਵਜੇ?
ਹਾਂਜੀ।
ਹਸਪੀਟਲ ਵਜੋਂ ਕੋਈ ਕਾਰਵਾਈ ਕੀਤੀ ਗਈ?
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ।
ਕੋਈ ਥਾਣੇ ਰਿਪੋਰਟ ਦਿੱਤੀ ਗਈ?
ਅਜੇ ਰਿਪੋਰਟ ਨਹੀਂ ਸਾਡੇ ਥਾਣੇ ਪਹੁੰਚੀ ਜੀ।
ਅੱਛਾ, ਜੇ ਮੈਂ ਗੱਲ ਪੁੱਛਾਂ ਤੁਹਾਡੀ ਲੜਾਈ ਝਗੜੇ ਦੀ, ਉਦੋਂ ਪਹਿਲਾਂ ਜਿਹੜੇ ਪੈਸੇ ਲਿੱਤੇ ਗਏ ਸੀ ਉਹਨਾਂ ਵੱਲੋਂ, ਕਿੰਨਾ ਸਮਾਂ ਹੋ ਗਿਆ?
ਅੱਛਾ ਜੀ। ਸਮਾਂ ਸਾਨੂੰ 1 ਸਾਲ ਸਮਾਂ ਹੋ ਗਿਆ ਜੀ।
ਉਹਦਾ ਇਕਰਾਰਨਾਮਾ ਲਿਖਿਆ ਹੋਇਆ ਕੋਈ?
ਹਾਂਜੀ, ਲਿਖਿਆ, ਪਰ ਨੋਟ ਲਿਖਿਆ ਹੋਇਆ ਜੀ ਤੇ ਸਟਾਮ ਲਿਖਿਆ ਹੋਇਆ ਸੰਦੀਪ ਸਿੰਘ ਪੁੱਤਰ ਜੰਗੀਰ ਸਿੰਘ ਦੇ ਨਾਮ ਤੇ ਜੀ।
ਹੱਥ ਵਿੱਚ ਕੀ ਫੜਿਆ ਤੁਸੀਂ, ਇਹ ਕੀ ਲਿਖਿਆ ਹੋਇਆ ਹੈ?
ਇਹ ਆਪਣੇ ਪੰਚਾਇਤ ਅਸੀਂ ਇਕੱਠੀ ਕੀਤੀ ਸੀ।
ਅੱਛਾ ਜੀ।
ਪੰਚਾਇਤ ਨੂੰ ਲੈ ਗਿਆ ਸੀ ਸਾਉਣ ਦੇ ਮਹੀਨੇ ਤੇ ਇੱਕ ਮਹੀਨਾ ਪਹਿਲਾਂ, ਹਾੜ੍ਹ ਦੇ ਮਹੀਨੇ ਅਸੀਂ ਲੈ ਕੇ ਆਏ ਤੇ ਉਹਨਾਂ ਸਾਨੂੰ ਆਖਿਆ ਸੀ ਕਿ ਤੁਹਾਨੂੰ ਇਕਰਾਰਨਾਮਾ ਕੀਤਾ ਹੈ ਕਿ ਅਸੀਂ ਇੱਕ ਮਹੀਨੇ ਬਾਅਦ ਤੁਹਾਨੂੰ ਪੈਸੇ ਦੇ ਦਿਆਂਗੇ।
ਹੂੰ ਹੂੰ ਇਹ ਪੰਚਾਇਤਨਾਮਾ ਲਿਖਿਆ ਹੋਇਆ ਹੈ?
ਹਾਂਜੀ, ਪੰਚਾਇਤ ਨਾਮਾ ਲਿਖਿਆ ਜੀ।
ਤੇ ਫਿਰ ਤੁਸੀਂ ਇੱਕ ਮਹੀਨੇ ਬਾਅਦ ਹੀ ਗਏ ਹੋ?
ਹਾਂਜੀ, ਇੱਕ ਮਹੀਨੇ ਬਾਅਦ ਹੀ ਗਏ, ਉਸ ਤੋਂ ਪਹਿਲਾਂ ਅਸੀਂ ਉਹਦੇ ਘਰ ਨਹੀਂ ਗਏ।
ਪਹਿਲਾਂ ਕੋਈ ਸੰਪਰਕ ਹੁੰਦਾ ਰਿਹਾ ਉਹਨਾਂ ਨਾਲ?
ਨਹੀਂ ਜੀ, ਕੋਈ ਨਹੀਂ ਹੋਇਆ ਜੀ।
ਹੂੰ।
ਤੇ ਉਹਨਾਂ ਫੋਨ ਤੇ ਗੱਲ ਕੀਤੀ ਤੇ ਕਹਿੰਦੇ ਆ ਜਾਓ, ਲੈ ਜਾਓ।
ਅੱਛਾ ਜੀ।
ਕੋਈ ਉਹਨਾਂ ਪਲੈਨਿੰਗ ਘਰ 'ਚ ਰੱਖੀ, ਉਹਦੇ ਮੁਤਾਬਕ ਸਾਨੂੰ ਕੁੱਟਿਆ ਗਿਆ ਜੀ।
ਨਹੀਂ, ਇਹ 2 ਲੱਖ ਰੁਪਏ ਦੇ ਵਿੱਚੋਂ ਕੁਛ ਰਕਮ ਮੋੜੀ ਵੀ ਗਈ ਜਾਂ ਸਿੱਧਾ 2 ਲੱਖ ਰੁਪਏ ਖੜਾ ਹੀ ਹੈ?
2 ਲੱਖ ਰੁਪਏ ਖੜਾ ਹੀ ਹੈ, ਕੁਛ ਨਹੀਂ ਮੋੜਿਆ ਗਿਆ ਸਾਨੂੰ ਅੱਜ ਤੱਕ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਉਹਨਾਂ ਦੁਕਾਨ ਤੇ ਸਮਾਨ 2 ਲੱਖ ਰੁਪਏ ਲੈ ਕੇ ਸਮਾਨ ਪਾਇਆ ਦੁਕਾਨ ਤੇ, ਤੇ ਸਾਨੂੰ ਕਹਿੰਦੇ ਤੁਸੀਂ ਕੁਛ ਨਹੀਂ ਦੇਣਾ ਅਸੀਂ, ਵੀ ਹੁਣ ਆਏ ਤੇ ਤੁਹਾਡੀ ਛਿੱਤਰ ਪਰੇਡ ਕੱਢਾਂਗੇ, ਲੱਤ ਬਾਂਹ ਤੋੜਾਂਗੇ।
ਹੂੰ। ਹੂੰ।
ਮੈਨੂੰ ਤੇਲ ਸੱਟ ਕੇ ਸੜਨ ਵੀ ਲੱਗਿਆ ਜੀ।
ਅੱਛਾ, ਫਿਰ ਤੁਸੀਂ ਪੰਚਾਇਤ ਲੈ ਗਏ?
ਹਾਂਜੀ।
ਹੂੰ।
ਨਹੀਂ, ਫਿਰ ਇਹ ਜਿਹੜਾ ਪੰਚਾਇਤ ਦਾ ਇਹ ਲਿਖਿਆ ਹੋਇਆ ਹੈ, ਇਹਦੇ ਮੁਤਾਬਕ ਗਏ ਹੋ ਤੁਸੀਂ?
ਹਾਂਜੀ ਹਾਂਜੀ। ਹਾਂਜੀ, ਇਹਦੇ ਮੁਤਾਬਕ ਗਏ ਜੀ।
ਅੱਛਾ ਜੀ, ਤੇ ਉਹਨਾਂ ਦਾ ਕੋਈ ਦਾਖਲ ਹੈਗਾ ਇੱਥੇ?
ਉਹਨਾਂ ਦਾ ਦਾਖਲ ਉਹਨਾਂ ਦਾ ਪਿਤਾ ਜੀ ਗਿਆ ਨਾ।
ਕਿੱਥੇ?
ਉਹ ਫਰੀਦਕੋਟ ਚਲੇ ਗਏ ਆ। ਕਹਿੰਦੇ ਤੁਹਾਡੇ ਤੇ 26 ਲਵਾ ਦਿਆਂਗੇ, ਇਹ ਕਰ ਦਿਆਂਗੇ, ਇਹ ਕਰ ਦਿਆਂਗੇ।
ਮਤਲਬ ਤੁਸੀਂ ਕੌਣ ਕੌਣ ਸੀਗੇ ਜਦੋਂ ਇੱਥੋਂ ਗਏ ਹੋ?
ਅਸੀਂ ਦੋਨੋਂ ਜੀ ਸੀ।
Husband wife?
ਹਾਂਜੀ ਹਾਂਜੀ।
ਇਹ ਤੁਹਾਡੀ ਪਤਨੀ ਹੈ?
ਇਹ ਆਪਣੀ ਪਤਨੀ ਹੈ ਜੀ।
ਅੱਛਾ ਜੀ, ਉਸ ਤੋਂ ਬਾਅਦ ਕੋਈ ਪੰਚਾਇਤ ਦਾ ਬੰਦਾ ਉਹਨਾਂ ਦੇ ਆਇਆ ਹੋਵੇ?
ਨਹੀਂ, ਉਹਨਾਂ ਦਾ ਪੰਚਾਇਤ ਦਾ ਬੰਦਾ ਕੋਈ ਸਾਡੇ ਕੋਲ ਨਹੀਂ ਆਇਆ।
ਤੁਹਾਨੂੰ ਕਿੰਨੇ ਛੁਡਵਾਇਆ?
ਸਾਨੂੰ ਪਿੰਡ ਵਾਲਿਆਂ ਨੇ ਛੁਡਾਇਆ ਜੀ।
ਫੱਤੂ ਵਾਲੇ ਪਿੰਡ ਦੇ?
ਆ ਪਿੰਡ ਵਾਲੇ ਫੱਤੂ ਤੋਂ ਪੁੱਛਿਆ ਜਾਵੇ, ਉਹਨਾਂ ਸਾਨੂੰ ਛੁਡਾਇਆ ਜੀ। ਸਾਨੂੰ ਉਹਨਾਂ ਹੀ ਮੋਟਰਸਾਈਕਲ ਲੈ ਕੇ ਦਿੱਤਾ ਹੈ ਤੇ ਜੋ ਵੀ ਹੈ ਸਾਨੂੰ ਭਜਾਇਆ ਨੇ, ਕਹਿੰਦੇ ਇੱਥੋਂ ਤੁਸੀਂ ਭੱਜਦੇ ਹੋ ਵੀ ਇਹ ਅੱਗੇ ਵੀ ਕੁੱਟ ਮਾਰ ਇਦਾਂ ਹੀ ਕਰ ਰਹੇ ਨੇ।
ਅੱਛਾ, ਮੈਂ ਇੱਕ ਗੱਲ ਹੋਰ ਪੁੱਛਾਂ ਜ਼ਰੂਰੀ ਜੀ।